ਮਜੀਠੀਆ ਕਹਿੰਦਾ ਦੇਖੋ ਜੀ ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ, ਉਹ ਉਹ ਕਿਹਦਾ ਬੰਦਾ ਨਿਕਲਿਆ ਸੀਗਾ? ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਦੋਂ, ਸਾਰਿਆਂ ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਨਹੀਂ ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜੂਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ। ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ, ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ ਸੱਤਰ ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ। ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸੇ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਆਰਡੀਐਫ ਦਾ ਪੈਸਾ ਕਿਹਨੇ ਖਰਾਬ ਖਰਾਬ ਕੀਤਾ? ਆ ਮਹਿਲਾਂ ਵਾਲੇ ਨੇ। ਉਹ ਉਹਨੂੰ ਗਲਤ ਵਰਤ ਗਿਆ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ, ਉਹਨਾਂ ਨੇ ਬੈਨ ਲਾਤਾ। ਜਦੋਂ ਅਸੀਂ ਗਏ, ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ। ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਵਰਤਿਆ ਜਾਊਗਾ, ਹੋਰ ਕਿਤੇ ਨਹੀਂ ਲਾਉਂਦੇ। ਮਤਾ ਪਾਸ ਕਰਕੇ ਉਹਨਾਂ ਕੋਲ ਗਏ, ਕਹਿੰਦੇ ਚਲੋ ਦੇ ਦਾਂਗੇ ਜੀ। ਜਦੋਂ ਉਹ ਉਹ ਫਿਰ ਫਿਰ ਉਹਨਾਂ ਨੂੰ ਆ ਗਏ ਵੀ ਤਾਂ ਗਲਤੀ ਤਾਂ ਇਹਨਾਂ ਦੀ ਹੈ, ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ। ਹੁਣ ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ। ਅਸੀਂ ਕਿਹਾ ਜੀ ਉਹ ਤਾਂ ਉਹ ਤੋਂ ਬਿਨਾਂ ਕਿਵੇਂ ਚੱਲੂਗਾ, ਸਾਡਾ ਮੰਡੀ ਬੋਰਡ, ਸਾਡਾ ਸਾਰਾ ਕੁਝ ਚੱਲਦਾ। ਛੇ ਹਜ਼ਾਰ ਕਰੋੜ ਰੁਪਏ ਰੋਕੀ ਬੈਠੇ ਨੇ ਜੀ ਇਸ ਵਕਤ, ਛੇ ਹਜ਼ਾਰ ਕਰੋੜ ਰੁਪਇਆ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਦਾ, ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਜੀ। ਤੇ ਕਦੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ ਬੀਜੇਪੀ ਚ ਹਾਂ, ਵੀ ਮੈਂ ਪੈਸੇ ਦਵਾ ਦਾਂ ਕਦੇ? ਮਨਪ੍ਰੀਤ ਬਾਦਲ ਵੀ ਇਸੇ 'ਚ ਹੀ ਹੈ, ਸੁਨੀਲ ਜਾਖੜ ਵੀ ਇੱਧਰ ਹੀ ਹੈ, ਰਵਨੀਤ ਬਿੱਟੂ ਵੀ ਇੱਧਰ ਹੀ ਹੈ, ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ। ਠੀਕ ਹੈ, ਆਹ ਪੈਸੇ ਤਾਂ ਦਵਾ ਦਿਓ। ਮੈਂ ਕਿਹਾ ਕਰ ਲਓ ਗੱਲ, ਚੱਲਦੀ ਹੈ ਤੁਹਾਡੀ ਉੱਥੇ। ਜਦੋਂ ਮੈਂ ਜਾ ਕੇ ਬੋਲਦਾ, ਨੋ ਜੀ ਹੱਥ ਠੀਕ ਨਹੀਂ ਮਿਲਾਇਆ, ਹੱਥ ਠੀਕ ਨਹੀਂ ਮਿਲਾਇਆ। ਲਓ ਮਤਲਬ ਐ ਤਾਂ ਆਪ ਹੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਰੀਆਂ ਆ ਸਕਦੀਆਂ ਨੇ ਭਗਵੰਤ ਮਾਨ ਰੋਕ ਸਕਦਾ ਸੀਗਾ, ਇਹ ਨੇਰੀਆਂ ਜ਼ਿਆਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਲੇ, ਦੇਖ ਲਓ ਪਹਿਲਾਂ ਨਹੀਂ ਆਈਆਂ, ਪਿਛਲੀ ਵਾਰ ਦੱਸੋ ਨੇਰੀਆਂ ਮੇਰੇ ਨਾਲ ਲਾ ਦੇਣਗੇ ਤਾਂ। ਕੈਨੇਡਾ 'ਚ ਬਰਫ਼ ਜ਼ਿਆਦਾ ਪਈ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਐਂ ਵੀ ਕਹਿ ਸਕਦੇ।
ਇਹ ਇਹਨਾਂ ਦੀ ਬੁਖਲਾਹਟ ਹੈ ਅਸਲ 'ਚ, ਇਹ ਬੁਖਲਾਹਟ ਹੈ। ਜਿਵੇਂ ਗੁਆਂਢੀ ਨੇ ਲੜਨਾ ਹੋਵੇ, ਬਹਾਨੇ ਭਾਲਦਾ ਫਿਰਦਾ ਰਹਿੰਦਾ ਉਹ ਵੀ ਆਹ ਨਾਲੀ ਦਾ ਪਾਣੀ ਦੇਖ ਲਓ ਬਾਈ ਤੁਹਾਡਾ ਐ ਨਹੀਂ ਆਉਂਦਾ, ਆਹ ਟਰੈਕਟਰ ਐ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਹਰੇ ਖੜੀਆਂ ਕਰਦੇ ਹੋ, ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਤਲਬ ਭਗਵੰਤ ਮਾਨ ਤੇ ਕੱਢੋ ਕੁਛ ਨਾ ਕੁਛ। ਇੱਕ ਰੁਪਈਏ ਦਾ ਇਲਜ਼ਾਮ ਤਾਂ ਲਾ ਦਿਓ, ਚਾਲੀ ਮਹੀਨੇ ਦੀ ਲਗਭਗ ਸਰਕਾਰ ਹੋ ਗਈ, ਇੱਕ ਰੁਪਈਆ ਵੀ ਖਾਧਾ ਭਗਵੰਤ ਮਾਨ ਨੇ, ਇੱਕ ਰੁਪਈਏ ਦਾ ਇਲਜ਼ਾਮ ਲਾ ਦਿਓ। ਚੁਰੰਜਾ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਸਿਫਾਰਿਸ਼ ਕੱਢ ਦਿਓ। ਜਦ ਨੌਕਰੀਆਂ ਵਾਲੇ ਨੇ ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਤੇ ਵੀ ਕਿਸੇ ਦਾ ਇੱਕ ਰੁਪਈਆ ਲੱਗ ਗਿਆ ਹੋਵੇ। ਬਲਕਿ ਇਸ ਤਾਂ ਕੱਲ੍ਹ ਮੈਂ ਪੰਜਾਬ ਦੇ ਸਕੂਲਾਂ ਸਕੂਲਾਂ 'ਚ ਦਸਵੀਂ ਤੇ ਬਾਰ੍ਹਵੀਂ ਚੋਂ ਫਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ 'ਚੋਂ, ਉਹਨਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਕੱਲ੍ਹ ਬੁਲਾ ਕੇ ਦਿੱਤਾ ਉਹਨਾਂ ਨੂੰ ਵੀ ਜ਼ਿਲ੍ਹਿਆਂ 'ਚੋਂ ਫਸਟ ਆਏ ਹੋ, ਬਹੁਤ ਵਧੀਆ, ਹੋਰ ਪੜ੍ਹੋ ਹੋਰ ਪੜ੍ਹੋ। ਜਿਹੜੇ ਪੰਜਾਬ 'ਚੋਂ ਫਸਟ ਆਏ ਆ ਪਹਿਲੇ ਤਿੰਨ ਤੇ ਦਸਵੀਂ ਦੇ ਪਹਿਲੇ ਤਿੰਨ, ਬਾਰ੍ਹਵੀਂ ਦੇ, ਉਹਨਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤਾ। ਉਹ ਕਹਿੰਦੇ ਪਹਿਲੀ ਵਾਰ ਹੋਏ ਸਾਨੂੰ ਕੋਈ ਇਨਾਮ ਮਿਲ ਰਿਹਾ, ਸਾਨੂੰ ਕੋਈ ਦੇਖ ਰਿਹਾ। ਔਰ ਆਮ ਘਰਾਂ ਦੇ ਧੀਆਂ ਪੁੱਤ ਨੇ ਉਹ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹ। ਸੋ ਇਸ ਕਰਕੇ ਇਹਨਾਂ ਦਾ ਤਾਂ ਧਿਆਨ ਹੀ ਨਹੀਂ ਸੀ ਕਦੇ। ਹੁਣ ਇਹ ਤਾਂ ਆਪ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੜ੍ਹਾਈਆਂ ਦਾ। ਸੋ ਇਸ ਕਰਕੇ ਉਹ ਪੰਜਾਬ ਨਾਲ ਲਿੰਕ ਹੀ ਹੈ ਨਹੀਂ ਕਿਸੇ ਪਾਸੇ, ਉਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ। ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਹ ਦੇਖ ਲਓ ਜੀ ਐਂ ਕਰਦੇ ਆ ਸਰਕਾਰ, ਐਂ ਕਰਦੇ। ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੇ ਬਿਨਾਂ ਕਰਦੇ ਹੀ ਨਹੀਂ। ਮੈਂ ਵੀ ਪਿੰਡ ਆਣਾ ਜੀ, ਮੈਨੂੰ ਪਤਾ ਹੈ। ਅੱਜ ਮੇਰੀ ਮਾਂ ਵੀ ਅੱਜ ਉਸੇ ਘਰ 'ਚ ਹੀ ਰਹਿੰਦੀ ਹੈ ਪਿੰਡ 'ਚ, ਠੀਕ ਹੈ ਨਾ। ਤੇ ਤੁਸੀਂ ਜਾਏ ਸਟੌਜ ਪਿੰਡ ਹੈ, ਉਹ ਇੱਧਰ ਸ਼ਹਿਰ ਘੱਟ ਆਉਂਦੀ, ਸ਼ਹਿਰ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ, ਸ਼ਹਿਰਾਂ 'ਚ ਦਿਲ ਨਹੀਂ ਲੱਗਦਾ ਨਾ। ਕਈ ਬੰਦੇ ਤੁਹਾਡੇ 'ਚੋਂ ਸ਼ਹਿਰ ਰਹਿੰਦੇ ਹੋਣੇ, ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ ਸ਼ਾਮ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਉਹ ਖੁੱਲ੍ਹੇ ਮਾਹੌਲ 'ਚ ਰਹਿਣ ਦੀ ਆਦਤ ਹੁੰਦੀ ਹੈ, ਪਿੰਡ ਸ਼ਹਿਰਾਂ 'ਚ ਮਿਲਦਾ ਨਹੀਂ ਉਹ। ਸੋ ਇਸ ਕਰਕੇ ਸਾਡੇ ਤੋਂ ਵੱਧ ਕੌਣ ਜਾਣਦਾ ਵੀ ਪੰਜਾਬ ਨੂੰ? ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਲਾਂਗੇ ਵੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ? ਨਾ ਮੇਰਾ ਕਿਸੇ ਰੇਤੇ ਵਾਲੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਡਰੱਗ ਵਾਲਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਹੈਗਾ ਪਰ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਇਹ ਜ਼ਰੂਰ ਰਹੂਗਾ। ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ, ਨਾਲ ਦੀ ਨਾਲ ਵਿਰੋਧ, ਨਾਲ ਦੀ ਨਾਲ ਵਿਰੋਧ। ਇੱਕ ਦੋ ਇੱਕ ਦੋ ਚੀਜ਼ਾਂ ਤੇ ਫਸ ਗਏ ਸੀਗੇ, ਉਹ ਤੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਨਾ। ਬੀਬੀਐਮਬੀ ਬਾਰੇ ਕਹਿੰਦੇ ਠੀਕ ਹੈ ਜੀ। ਮੈਂ ਕਿਹਾ ਉੱਥੇ ਆਏ ਤਾਂ ਹੈ ਨਹੀਂ ਤੁਸੀਂ। ਮੈਨੂੰ ਫਿਰ ਤੁਸੀਂ ਹੈਗੇ ਸੀ ਉੱਥੇ, ਫਿਰ ਚਲੋ ਕੋਈ ਨਹੀਂ। ਮੈਂ ਕਿਹਾ ਮੈਂ ਹੈਗਾ ਉੱਥੇ, ਕੋਈ ਗੱਲ ਨਹੀਂ। ਉਹ ਉਦੋਂ ਉਦੋਂ ਕੋਈ ਪ੍ਰੋਬਲਮ ਨਹੀਂ। ਆ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਹਾਡੇ ਪਿੰਡਾਂ 'ਚ ਵੀ ਚੱਲ ਰਿਹਾ ਹੋਣਾ ਹੈ ਨਾ, ਇਹਦਾ ਵੀ ਵਿਰੋਧ ਕਰੀ ਜਾਂਦੇ ਆ।
ਦੱਸੋ ਜੀ। ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ, ਉਹ ਬੰਦਾ ਆਪ ਚੱਕਣ ਗਿਆ ਸੀਗਾ, ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਸਮੱਗਰੀ, ਆਪ ਚੱਕਣ ਗਿਆ ਸੀ ਉਹਨੂੰ, ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ, ਗਰੀਬ ਬੰਦਾ ਸੀ ਉਹ ਤਾਂ, ਉਹ ਫਟ ਗਿਆ ਹੱਥ 'ਚ ਹੀ ਤੇ ਉਹਦੀ ਮੌਤ ਹੋ ਗਈ। ਮਜੀਠੀਆ ਕਹਿੰਦਾ ਦੇਖੋ ਜੀ ਬਹੁਤ, ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ, ਉਹ ਉਹ ਕਿਹਦਾ ਬੰਦਾ ਨਿਕਲਿਆ ਸੀਗਾ? ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਸੋ ਇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਦੀ ਗੱਲ, ਉਹ ਕਹਿੰਦੇ ਛੱਡ ਯਾਰ ਤੂੰ ਨਾ ਬੋਲ। ਕਿਸੇ ਅੱਛਾ ਕਿਸੇ ਹੋਰ ਬੰਦੇ ਤੋਂ ਕਹਾ ਦੋ, ਚਲ ਤੁਸੀਂ ਆਪ ਨਾ ਬੋਲੋ, ਪਰ ਪਾਰਟੀ 'ਚ ਬੰਦੇ ਹੀ ਹੈ ਨਹੀਂ ਹੁਣ। ਸੁੱਚਾ ਸਿੰਘ ਲੰਗਾਹ ਦੱਸੀ ਜਾਂਦਾ, ਕਹਿੰਦਾ ਇਨਕਲਾਬ ਲਿਆ ਦਿਆਂਗੇ, ਦੱਸੋ ਯਾਰ। ਉਹਦੀ ਵੀਡੀਓ ਹਜੇ ਤੱਕ ਪਈਆਂ ਦੇਖਦੇ ਆ ਲੋਕ, ਕਹਿੰਦਾ ਏ ਆਈ ਨਾਲ ਬਣ ਬਣਾਈ ਹੋਈ ਹੈ, ਕਹਿੰਦਾ ਇਹ ਲੈ ਦੱਸੋ। ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾਹ ਹੋਰੀਂ, ਦੱਸੋ। ਉਹ ਮੇਨ ਮੇਨ ਪ੍ਰਚਾਰਕ ਨੇ, ਪਾਰਟੀ ਦੀ ਹਾਲਤ ਦੇਖ ਲਓ ਤੁਸੀਂ। ਸੋ ਇਹਨਾਂ ਦਾ ਕੋਈ ਕਿਰਦਾਰ ਨਹੀਂ, ਕੁਛ ਨਹੀਂ, ਬੈਠੇ ਪੁਰਾਣੇ ਫੁੰਡ ਪੁਰਾਣੇ ਉੱਥੇ ਹੀ ਬੈਠੇ ਆ ਬਸ। ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ, ਇੱਕ ਮੌਕਾ ਹੋਰ। ਨਹੀਂ ਮਿਲਣੇ ਯਾਰ ਮੌਕੇ, ਕਿੰਨੇ ਕੁ ਦੇ ਦਈਏ, ਦਿੱਤੇ ਤਾਂ ਹੈਗੇ ਸੀ। ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕ ਆ ਵੀ ਮੇਰਾ ਦਾਦਾ ਮੰਤਰੀ ਸੀ, ਮੇਰਾ ਬਾਪੂ ਐਮਐਲਏ ਸੀ, ਬਣਨਾ ਹੀ ਬਣਨਾ ਬਈ, ਰੱਖਣਾ ਹੀ ਪੈਣਾ ਬਈ, ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਗਾਹਾਂ ਵਧਾਉਣਾ। ਅਸੀਂ ਕਦੋਂ ਸੀਗੇ ਇਸ ਲਾਈਨ 'ਚ? ਅਸੀਂ ਤਾਂ ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ ਸਾਰੇ। ਡਾਕਟਰ ਸਾਹਿਬ ਡਾਕਟਰ ਸੀਗੇ, ਕੋਹਲੀ ਸਾਹਿਬ ਆਪਦਾ ਕੰਮ ਕਰਦੇ ਸੀ, ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪਦੇ ਆਪਦੇ ਕੰਮਾਂ 'ਚ ਲੱਗੇ ਸੀ। ਅਸੀਂ ਕੀ ਕਿਲੋ ਲੈਣਾ ਸੀ ਇੱਧਰੋਂ? ਨਾ ਗਾਹਾਂ ਕੋਈ ਐ ਇੱਛਾ ਰੱਖੀ ਹੈ ਵੀ ਕੁਰਸੀ। ਮੇਰੇ ਤਾਂ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਕਾਗਜ਼ ਭਰਦੇ ਆ, ਉਹਦੇ 'ਚ ਉਹ ਦੱਸਣਾ ਪੈਂਦਾ, ਐਫੀਡੇਵਿਟ ਦੇਣਾ ਪੈਂਦਾ ਜਾਇਦਾਦ ਦਾ। ਮੇਰੇ ਤਾਂ ਘਟਦੀ ਹੈ ਹਰੇਕ ਵਾਰ। ਬਾਰਾਂ 'ਚ ਲਹਿਰੇ ਤੋਂ ਲੜਿਆ, ਜਿੰਨੀ ਜਿੰਨੀ ਹੈਗੀ ਸੀ ਦੱਸਤੀ। ਚੌਦਾਂ 'ਚ ਫੇਰ ਲੜਿਆ ਸੰਗਰੂਰੋਂ, ਬਾਰਾਂ ਨਾਲੋਂ ਘਟ ਗਈ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਚੌਦਾਂ ਨਾਲੋਂ ਘਟ ਗਈ। ਉੱਨੀ 'ਚ ਫੇਰ ਲੜਿਆ, ਸਤਾਰਾਂ ਨਾਲੋਂ ਘਟ ਗਈ। ਬਾਈ 'ਚ ਫੇਰ ਲੜਿਆ, ਉੱਨੀ ਨਾਲੋਂ ਘਟ ਗਈ।
ਫਿਰ ਕਾਹਦੇ ਵਾਸਤੇ? ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਆ ਜਾ ਯਾਰ ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਟੋਬਿਆਂ ਤੇ ਫਿਰਦਾ ਰਹਿਣਾ, ਕਦੇ ਕਿਤੇ ਫਿਰਦਾ ਰਹਿਣਾ। ਮੈਂ ਕਿਹਾ ਯਾਰ ਹੁਣ ਜਿਹੜੇ ਕੰਮ 'ਚ ਪਾ ਤੇ ਰੱਬ ਨੇ ਪਾ ਤੇ, ਹੁਣ ਨਹੀਂ ਪਿੱਛੇ ਮੁੜਦੇ, ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ, ਹੁਣ ਤਾਂ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਕਹੀ ਜਾਣ। ਉੱਥੇ ਨਾਲੇ ਪੈਸੇ ਮਿਲਦੇ ਸੀ, ਨਾਲੇ ਏਸੀ ਹੋਟਲ ਆ, ਮੇਰੇ ਨਾਲ ਦੇ ਹੀ ਨੇ ਸਾਰੇ ਪਟਿਆਲੇ ਤੋਂ ਨੇ ਅੱਧੇ ਤਾਂ, ਜਿਹੜੇ ਫਿਲਮਾਂ 'ਚ ਆਉਂਦੇ ਆ, ਬਿੰਨੂ ਹੋਰੀਂ, ਕਰਮਜੀਤ ਅਨਮੋਲ, ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ, ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ। ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆ ਜਾਓ ਯਾਰ ਕਰੀਏ ਕੁਛ। ਮੈਂ ਕਿਹਾ ਯਾਰ ਨਹੀਂ, ਹੁਣ ਹੁਣ ਤਾਂ ਬਾਹਰ ਰੱਬ ਨੇ ਇੱਧਰ ਪਾਤਾ, ਪਰਮਾਤਮਾ ਹੀ ਸਮੱਤ ਬਖਸ਼ਦਾ, ਜਦੋਂ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜੂਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ। ਫਿਰ ਕੋਰਟਾਂ 'ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ, ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ, ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ ਚ ਇਹ ਹੁੰਦੇ ਨੇ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ ਸੱਤਰ ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ। ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸੇ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲ੍ਹਾ ਜਿਹੜਾ ਉਹ ਬੁਝਦਾ ਹੋਵੇ। ਅਸੀਂ ਚੁੱਲ੍ਹੇ ਬੁਝਾਉਣ ਨਹੀਂ ਆਏ, ਅਸੀਂ ਚੁੱਲ੍ਹੇ ਬਾਲਣ ਆਏ ਹਾਂ। ਅਸੀਂ ਖੈਰ ਮੰਗਣ ਵਾਲੇ ਲੋਕ ਹਾਂ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਟਾਈਮ ਚੱਲ ਘਰੇ ਵੀ ਚੱਲਦੀ ਹੈ, ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨ ਵਾਲੇ ਬੰਦੇ ਹਾਂ, ਦਸਾਂ ਨੌਂ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਹਾਂ। ਸੋ ਇਹਨਾਂ ਨੂੰ ਜਿਹੜੇ ਕਮਾਏ ਨਹੀਂ ਕਿੱਧਰ ਲੈ ਜਾਣਗੇ? ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ, ਕਿੱਥੇ ਲੈ ਜਾਣਗੇ? ਇੱਥੇ ਹੀ ਨਿਕਲਣੇ ਆ, ਦੇਖਿਓ ਤੁਸੀਂ, ਇੱਥੇ ਹੀ ਨਿਕਲਣਗੇ। ਆਪਾਂ ਕਹਿੰਦੇ ਹਾਂ ਕਿ ਸਵਰਗ ਨਰਕ ਇੱਥੇ ਹੁੰਦੇ ਨੇ, ਕਿਸੇ ਨਾ ਕਿਸੇ ਰੂਪ 'ਚ ਰੱਬ ਫਿਰ ਕਰ ਦਿੰਦਾ, ਕੋਈ ਨਾ ਕੋਈ ਸਜ਼ਾ ਦੇ ਦਿੰਦਾ, ਕਿਉਂਕਿ ਕਿਸੇ ਦਾ ਕਿਸੇ ਦਾ ਹੱਕ ਹੀ ਮਾਰਿਆ ਹੋਊਗਾ। ਦੇਖੋ ਦੋ ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ, ਗਰੀਬ ਦਾ ਹੱਕ ਮਾਰਿਆ ਹੋਊ, ਉਹਨੇ ਉਹਨੇ ਬਦਦੁਆ ਦਿੱਤੀ ਹੋਣੀ, ਬਦਦੁਆ ਫਿਰ ਜਾਂਦੀ ਹੈ ਸਿੱਧੀ। ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਂ ਇੱਕੋ ਹੀ ਰਸਤਾ ਹੈ, ਸਿੱਧਾ ਬਾਈਪਾਸ ਨਹੀਂ ਹੈਗਾ ਉਹ 'ਚ ਕੋਈ, ਸਿੱਧੀ ਜਾਂਦੀ ਹੈ, ਫਿਰ ਲੱਗਦੀ ਹੈ ਉਹ ਕਦੇ। ਤੇ ਹੁਣ ਹਾਈ ਲੱਗੀ ਹੋਈ ਹੈ। ਪੱਤਰਕਾਰ ਮੈਨੂੰ ਕਹਿੰਦੇ ਸੁਖਬੀਰ ਬਾਦਲ ਦੀ ਲੱਤ ਤੇ ਪਲਸਤਰ ਲੱਗਿਆ। ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਾਹਿਬ ਜਾ ਕੇ ਰੱਬ ਦੇ ਘਰੇ ਜਿਹਦੀਆਂ ਲੱਤਾਂ ਟੁੱਟ ਜਾਣ ਉਹਦੇ ਬਾਰੇ ਮੈਂ ਕੀ ਬੋਲੂੰਗਾ ਬਈ। ਹੁਣ ਮੈਂ ਕੀ ਕਹਿੰਦਾ, ਰੱਬ ਹੀ ਸਜ਼ਾ ਦੇਈ ਜਾਂਦਾ ਆਪ ਹੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਦੇਖੋ ਕਿਵੇਂ ਅਕਾਲ ਤਖਤ ਸਾਹਿਬ ਨਾਲ ਖੇਡ ਰਹੇ ਨੇ, ਮਤਲਬ ਧਰਮ ਨੂੰ ਐ ਸਮਝ ਰੱਖਿਆ। ਠੀਕ ਹੈ, ਹੁਣ ਵਿਰਸਾ ਸਿੰਘ ਵਲਟੋਹਾ ਨੂੰ ਵੀ ਕਰਾਉਣਗੇ ਬਹਾਲ, ਦੇਤੀ ਉਹਨੇ ਕੱਲ ਅਰਜੀ ਨਾ, ਉਹਨੂੰ ਬਹਾਲ ਕਰਨਗੇ, ਵਾਪਸ ਲੈਣਗੇ। ਬਹੁਤ ਨਾਮਵਰ ਲੀਡਰ ਉਹਨਾਂ ਦਾ, ਬੇਦਾਗ ਲੀਡਰ ਉਹਨਾਂ ਦਾ। ਹੋਰ ਦੇਖ ਲਿਓ, ਆ ਜਿਹੜਾ ਫਖਰੇ ਕੌਮ ਦਾ ਜਿਹੜਾ ਵਾਪਸ ਲਿਆ, ਉਹ ਵੀ ਉਹ ਵੀ ਵਾਪਸ ਕਰਾਉਣਗੇ ਬਾਦਲ ਸਾਹਿਬ।